ਸਪੈਂਡਿੰਗ ਪਰ ਸਟੂਡੈਂਟ, ਇਹਨੂੰ ਸਮਝਾਓ ਵੀ ਇਹ ਹੁੰਦਾ ਕੀ ਹੈ ਪਹਿਲਾਂ ਤਾਂ।
ਹੂੰ
ਔਰ ਇਹ ਜਿਹੜੇ ਨੇ, ਇਹ ਜ਼ਿਆਦਾ ਹੌਟ ਟੌਪਿਕਸ ਨੇ ਜੀ ਇਸ ਸਟ੍ਰਾਈਕ ਦੇ ਜਿਹੜੇ।
ਹਾਂਜੀ, ਵੀ ਜਿਹੜਾ ਹੈਗਾ ਨਾ ਪਰ ਸਟੂਡੈਂਟ ਵਾਲੀ ਗੱਲ ਤੁਸੀਂ ਪਹਿਲਾਂ ਆਪਾਂ ਉਹੀ ਕਰ ਲਈਏ।
ਜੀ।
ਉਹਦਾ ਡਾਟਾ ਦੋ ਹਜ਼ਾਰ ਬਾਈ ਤੇਈ ਦਾ ਕੱਲ੍ਹ ਹੀ, ਕੱਲ੍ਹ ਪਰਸੋਂ ਰਿਲੀਜ਼ ਕੀਤਾ ਪਿਛਲੇ ਹਫਤੇ।
ਜੀ।
ਉਹਦੇ ਚ ਦੱਸਿਆ ਗਿਆ ਹੈਗਾ, ਇਹ ਡਾਟਾ ਵੀ ਜਿਹੜਾ ਉਹ ਮਤਲਬ ਸਰਕਾਰੀ ਡਾਟਾ, ਇਹ ਨਹੀਂ ਹੈ ਵੀ ਕਿਸੇ ਨੇ ਕੋਈ ਨੂੰ ਕ- ਕ- ਕਿਤੋਂ ਕਲੈਕਟ ਕੀਤਾ।
ਹੂੰ
ਉਹਨਾਂ ਨੇ ਕਿਹਾ ਵੀ ਜਿਹੜੇ ਕੇ ਬਾਰਾਂ ਤੱਕ ਜਿਹੜੀ ਸਪੈਂਡਿੰਗ ਪਰ ਸਟੂਡੈਂਟ ਹੈਗੀ ਨਾ, ਸਾਰੇ ਕੈਨੇਡੀਅਨ ਪ੍ਰੋਵਿੰਸਸ ਦੀ ਉਹਨਾਂ ਨੇ ਕੱਢੀ ਆ ਦੋ ਹਜ਼ਾਰ ਬਾਈ ਤੇਈ ਦੀ।
ਹੂੰ ਹੂੰ ਹੂੰ
ਉਹ ਦੱਸਿਆ ਵੀ Alberta 'ਚ ਇੱਕ ਸਟੂਡੈਂਟ ਦੇ ਉੱਤੇ ਤੇਰਾਂ ਹਜ਼ਾਰ ਚਾਰ ਸੌ ਚੁਰਾਨਵੇਂ ਡਾਲਰ ਖਰਚ ਕੀਤੇ ਜਾ ਰਹੇ।
ਹੂੰ
Alberta ਟੀਚਰ ਐਸੋਸੀਏਸ਼ਨ ਨੇ ਹੁਣ ਕਹਿਤਾ ਵੀ ਸਾਡਾ ਮਸਲਾ ਸਿਰਫ ਤਨਖਾਹਾਂ ਦਾ ਨਹੀਂਗਾ, ਚਾਲੀ ਹਜ਼ਾਰ ਟੀਚਰ ਆ ਅਸੀਂ, ਸਾਡਾ ਜਿਹੜੇ ਮੁੱਖ ਮਸਲੇ ਹੈਗੇ ਕਲਾਸ ਸਾਈਜ਼ ਹੈਗਾ ਤੇ ਕਲਾਸ ਕੰਪਲੈਕਸਿਟੀ ਆ, ਵੀ ਉੱਥੇ ਕੀ ਹਾਲਾਤ ਆ ਸਾਡੇ, ਵੀ ਅਸੀਂ ਕਿਵੇਂ ਜਵਾਕਾਂ ਨੂੰ ਪੜ੍ਹਾਈਏ, ਤੇ ਸਾਡੇ ਕੋਲੇ ਜਿਹੜੇ ਸਟੂਡੈਂਟ ਬਹੁਤ ਅਹ ਜਿਹੜੇ ਅਹ ਜ਼ਿਆਦਾ ਗਿਣਤੀ 'ਚ ਹੈਗੇ, ਟੀਚਰ ਘੱਟ ਹੈ।
ਹੂੰ ਹੂੰ ਹੂੰ
ਤੇ ਹੁਣ ਉਹਨਾਂ ਨੇ ਕੱਲ ਅਨਾਉਂਸ ਹੀ ਕਰਤਾ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਜੇਸਨ ਸ਼ਿਲਿੰਗ, ਉਹਨਾਂ ਨੇ ਕੱਲ ਅਨਾਉਂਸ ਕਰ ਦਿੱਤਾ ਐਡਮਿੰਟਨ ਦੇ ਵਿੱਚ ਜਿਹੜਾ ਉਹਨਾਂ ਦਾ ਹੈੱਡਕੁਆਟਰ ਹੈਗਾ ਏਟੀਏ ਦਾ, ਕਿ ਹੁਣ ਅਸੀਂ ਜੇ ਕੋਈ ਗੱਲਬਾਤ ਲੱਗਦੀ ਨਹੀਂ ਵੀ ਸਿਰੇ ਲੱਗੂਗੀ ਤੇ ਅਸੀਂ ਛੇ ਅਕਤੂਬਰ ਤੋਂ, ਜਿਹੜਾ ਸੋਮਵਾਰ ਆਊਗਾ, ਉਸ ਦਿਨ ਤੋਂ ਅਸੀਂ ਹੜਤਾਲ ਤੇ ਹੋਵਾਂਗੇ ਤੇ ਬਹੱਤਰ ਘੰਟੇ ਦਾ ਨੋਟਿਸ ਉਹਨਾਂ ਨੇ ਸੋਚ ਲਿਆ ਵੀ ਅਸੀਂ ਪਹਿਲਾਂ ਦੇ ਦੇਣਾ।
ਹੂੰ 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 ਜੀ।